ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਨਾਰਾਇਣ ਸਿੰਘ ਚੌੜਾ ਦੀ ਪੱਗ ਉਤਾਰਨ ਦੇ ਮਾਮਲੇ 'ਚ ਦਲ ਖਾਲਸਾ ਨੇ ਸਕੱਤਰਤ ਦੇ ਗੇਟ ਦੇ ਉੱਤੇ ਚਿਪਕਾਇਆ ਅੱਜ ਮੰਗ ਪੱਤਰ। ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਉਹਨਾਂ ਨੇ ਇਸ ਮਾਮਲੇ ਦੇ ਉੱਤੇ ਅੱਜ ਗੱਲਬਾਤ ਕਰਨੀ ਸੀ, ਜੋ ਅੱਜ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਉਹਨਾਂ ਦੀ ਮੁਲਾਕਾਤ ਨਹੀਂ ਹੋ ਸਕੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਮੁੱਖ ਦਵਾਰ ਬੰਦ ਕਰਨਾ ਆਪਣੇ ਆਪ 'ਚ ਹੀ ਬਹੁਤ ਮੰਦਭਾਗੀ ਗੱਲ ਹੈ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ, ਉਹ ਇਹ ਹੈ ਕਿ ਪਿਛਲੇ ਦਿਨੀ ਇੱਥੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ, ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨੇ ਨੇ। ਉਹ ਗੁਨਾਹ ਜਿਹੜੇ ਆ, ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ ਔਰ ਉਹ ਲੋਕ ਮੰਨੇ ਨੇ। 2015 ਦਾ ਜਿਹੜਾ ਅਜੋਕੇ ਸਮੇਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ, ਜੇ ਤੁਸੀਂ ਮੁੱਢ ਵੇਖੋ ਕਿੱਥੋਂ ਵੱਜਦਾ ਆ, ਤੇ ਮੁੱਢ ਵੱਜਦਾ ਹੈ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਹੈ। ਫਿਰ ਉਸ ਰੋਸ ਨੂੰ ਭਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਔਰ ਉਹ ਬੇਅਦਬੀ ਹੁਣ ਕਿੰਨੇ ਕਰਾਈ, ਉਹ ਸਭ ਸਾਬਤ ਹੋ ਚੁੱਕਿਆ ਹੈ। ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ, ਜਿਹੜੀ ਪਿਛਲੇ 9 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਵੀ ਨਹੀਂ, ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ, ਅਸੀਂ ਨਹੀਂ ਕਰਵਾਇਆ, ਜਿੰਨੇ ਜਿੰਨੇ ਆਵਾਜ਼ ਚੁੱਕੀ, ਇੱਥੋਂ ਤੱਕ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨਹੀਂ ਬਖਸ਼ੇ, ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ, ਇੱਥੋਂ ਕੱਢਿਆ। ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ। ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ, 3-3 ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ। ਤੇ ਸਜ਼ਾਵਾਂ ਤੇ ਛੋਟੀਆਂ ਰਹਿ ਗਈਆਂ, ਜਿਹੜੇ ਬੰਦੇ ਬੇਅਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ, ਇਹਨਾਂ ਨੇ ਗੋਲੀਆਂ ਮਾਰ ਕੇ ਉਹ ਸ਼ਹੀਦ ਕੀਤੇ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ।
ਔਰ ਨਿਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦਿਓ। ਇਹਨੂੰ 9 ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਨਿਮਾਣੇ ਸਿੱਖ ਨਹੀਂ ਹੈਗੇ, ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ। ਔਰ ਉਹ ਬੰਦੇ ਨੇ ਮੰਨਿਆ, ਫਿਰ ਤਨਖਾਹ ਲੱਗੀ। ਜਿਹੜੀ ਘਟਨਾ ਕੱਲ ਵਾਪਰੀ ਇੱਥੇ ਭਾਈ ਨਰੈਣ ਸਿੰਘ ਚੌੜੇ ਵੱਲੋਂ ਹੋਈ, ਉਹਦੇ ਬਾਰੇ ਕਮੈਂਟ ਬਾਅਦ ਵਿੱਚ। ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ, ਜਿਸ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਦੇ ਲਈ ਅਕਾਲ ਤਖਤ ਸਾਹਿਬ ਤੱਕ, ਸਿੰਘ ਸਾਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ। ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ। ਫੇਰ ਵੇਖੋ, 3 ਦਿਨ ਦਾ ਸਮਾਂ ਅਕਾਲ ਤਖਤ ਸਾਹਿਬ ਦੀ ਸਲੀਪ ਤੋਂ ਮਿਲਿਆ ਸੀ, ਲੰਘ ਗਿਆ ਕੱਲ। ਕੋਈ ਫੈਸਲਾ, ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ? ਨਹੀਂ। ਉਦਾਂ ਕਹਿਣਗੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਿਤ ਆ। ਇਹ ਸਮਰਪਿਤ ਤੁਹਾਡੀ ਕਿ ਪਹਿਲਾ ਫੈਸਲਾ ਹੀ ਨਹੀਂ ਤੁਸੀਂ ਮੰਨਿਆ। ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਅਕਾਲੀ ਦਲ ਨੇ? ਪਠਾਨਕੋਟ ਦੇ ਯੂਥ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ, ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜੱਟਾ ਹੈ, ਉਹਦੇ ਨਾਲ ਜੁੜੇ ਹੋਏ ਲੋਕ ਨੇ, ਪੱਗਾਂ ਬੰਨਣ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ 10 ਬੰਦਿਆਂ ਨੇ ਫੜਿਆ ਆ, ਮਗਰੋਂ ਆ ਕੇ ਲਾਈਏ। ਕਈ ਕੱਲ ਦਲਜੀਤ ਸਿੰਘ ਚੀਮਾ ਨੇ ਸ਼ਰੇਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥ ਗਈ। ਲੜਾਈ ਝਗੜੇ 'ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਗ ਵੱਖਰੀ ਚੀਜ਼ ਆ। ਜੇ ਤੇ ਮੈਂ ਕਹਿੰਦਾ ਸ਼ੁਕਰ ਹੈ ਅਕਾਲ ਪੁਰਖ ਵਾਹਿਗੁਰੂ ਦਾ ਕਿ ਤੁਹਾਡੇ ਕੈਮਰੇ ਉੱਥੇ ਸੀਗੇ, ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਸੀ ਬੇਅਦਬੀ ਵਾਂਗੂ। 9 ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹਦੇ 'ਚ ਕੋਈ ਰੋਲ ਨਹੀਂਗਾ। ਹੁਣ ਮੰਨੇ ਨੇ। ਤੇ ਜੇ ਕੱਲ ਤੁਹਾਡੇ ਉੱਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਧੱਕੇ ਮੁੱਕੀ ਦੇ ਵਿੱਚ ਲੱਥ ਗਈ। ਜਦੋਂ ਤੇ ਪੂਰਾ ਧੱਕਾ ਮੁੱਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ, ਉਦੋਂ ਠੀਕ ਠਾਕ ਹੀ ਪੱਗ। ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ, ਬੰਦਿਆਂ ਨੇ ਬਾਹਾਂ ਫੜੀਆਂ ਨੇ, ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ, ਉਦੋਂ ਪੱਗ ਨਹੀਂ ਲੱਥੀ। ਇਹ ਬੰਦਾ ਮਗਰੋਂ ਆਉਂਦਾ, ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ, ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉੱਥੋਂ ਹੀ ਲੱਥ ਕੇ ਥੱਲੇ ਡਿੱਗ ਪੈਂਦੀ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਇਹੋ ਜਿਹੇ ਤੁਸੀਂ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ ਅਸੀਂ।
ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ, ਜਿਹੜਾ ਸਾਡੇ ਕਕਾਰਾਂ ਦੇ ਲਈ, ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ, ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਹੁਣ ਨੂੰ ਤੁਰ ਪਿਆ। ਇਹੋ ਜਿਹੇ ਅਕਾਲੀ ਦਲ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ? ਨਾਮ ਰਹਿ ਗਿਆ ਅਕਾਲੀ ਦਲ ਦਾ। ਪਹਿਲਾਂ ਇੱਕ ਨਾਅਰਾ ਆਉਂਦਾ ਸੀ, ਹਮ ਹੈ ਅਕਾਲੀ ਪੰਥ ਕੇ ਵਾਲੀ। ਅੱਜ ਦੇ ਅਕਾਲੀ ਦਲ ਨੂੰ ਇਹ ਬਦਲ ਲੈਣਾ ਚਾਹੀਦਾ। ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਅੱਜ ਕੇ ਅਕਾਲੀ ਬਾਦਲ ਕੇ ਵਾਲੀ। ਇਹਦੋਂ ਅੱਗੇ ਕੁਝ ਨਹੀਂ ਹੈਗੇ, ਬਾਦਲ ਪਰਿਵਾਰ ਤੋਂ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ। ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦਿਖ ਗਈ ਤੇ ਹਾਹਾਕਾਰ ਮਚਾ ਲਈ ਵੀ ਜੀ ਵੇਖੋ ਆ ਹੋ ਗਿਆ। ਅੱਜ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ, ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ। ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ, ਗੁਰੂ ਤੋਂ ਵੀ ਉੱਤੇ। ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ, ਤੇ ਜਿੱਦਣ ਗਲੀਆਂ 'ਚ ਅੰਗ ਖਿਲਾਰੇ ਸੀ ਉਦਣ ਤੁਹਾਨੂੰ ਗੁਰੂ ਰਾਮਦਾਸ ਚੇਤੇ ਨਹੀਂ ਆਇਆ? ਉਦਣ ਤੁਸੀਂ ਕੀ ਕੀਤਾ? ਉਦਣ ਤੁਹਾਡੀਆਂ ਪ੍ਰੈਸ ਕਾਨਫਰੰਸਾਂ ਕਿੱਥੇ ਗਈਆਂ? ਉਦਣ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ, ਤੇ ਹੁਣ ਦਲਜੀਤ ਸਿੰਘ ਚੀਮਾ ਹੋਣਾਂ ਦੇ ਹਿਰਦੇ ਵਲੂੰਧਰੇ ਜਾ ਰਹੇ ਨੇ। ਚੀਜ਼ ਦੀ ਗਹਿਰਾਈ ਨੂੰ ਸਮਝੀਏ ਅਸੀਂ। ਭਾਈ ਨਾਰਾਇਣ ਸਿੰਘ ਚੌੜਾ ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ। 70 ਸਾਲ ਦੀ ਉਹਦੀ ਉਮਰ ਹੈ, 50 ਸਾਲ ਉਹਨੇ ਖਾਲਿਸਤਾਨ ਦੇ ਸੰਘਰਸ਼ ਦੇ ਲੇਖੇ ਲਾਏ ਨੇ, ਨਿਰੰਤਰ ਲੱਗ ਰਹੇ ਨੇ। ਔਰ ਕੋਈ ਅਨਪੜ੍ਹ ਨਹੀਂਗਾ, ਜਜ਼ਬਾਤੀ ਨਹੀਂ ਆ। ਅੱਧੀ ਦਰਜਨ ਤੋਂ ਵੱਧ ਕਿਤਾਬਾਂ ਲਿਖ ਚੁੱਕੇ ਨੇ ਸਿੱਖ ਸਿਧਾਂਤ ਦੇ ਉੱਤੇ ਤੇ ਸਿੱਖ ਲਹਿਰ ਦੇ ਉੱਤੇ। ਕਿੰਨੇ ਹੀ ਲੇਖ ਨੇ, ਦ੍ਰਿੜ ਨੇ ਮਰਿਆਦਾ ਦੇ ਉੱਤੇ। ਤੇ ਇੱਕ ਚੀਜ਼ ਸੋਚਣ ਵਾਲੀ ਬਣਦੀ ਹੈ ਕਿ ਐਸੇ ਦ੍ਰਿੜ ਇਨਸਾਨ ਨੂੰ ਇੰਨਾ ਅਗਾਂਹ ਦਾ ਕਦਮ ਕਿਉਂ ਚੁੱਕਣਾ ਪਿਆ? ਸੋਚਣ ਵਾਲੀ ਗੱਲ ਇਹ ਆ। ਇਹਦਾ ਮਤਲਬ ਇਹ ਸਾਫ਼ ਆ ਕਿ ਪੰਥ ਦਾ ਇੱਕ ਵੱਡਾ ਹਿੱਸਾ ਨਾ ਖੁਸ਼ ਆ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ, ਕਿਉਂਕਿ ਜਿੱਡਾ ਗੁਨਾਹ ਸੀ ਉਸ ਹਿੱਸੇ ਇੱਕ ਵੱਡੇ ਨੂੰ ਲੱਗਦਾ ਕਿ ਓਡੀ ਸਜ਼ਾ ਨਹੀਂ ਸੁਣਾਈ ਗਈ, ਓਡੀ ਤਨਖਾਹ ਨਹੀਂ ਲਾਈ ਗਈ। ਸੋ ਕਿਸ ਤਰੀਕੇ ਦੀ ਇਹ ਸੇਵਾ ਆ, ਇਹ ਕਿਸ ਤਰੀਕੇ ਦੀ ਤਨਖਾਹ ਆ, ਇਹਦੇ ਬਾਰੇ ਮੈਂ ਕਿੰਤੂ ਨਹੀਂ ਕਰਨਾ ਚਾਹੁੰਦਾ। ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਆਇਆ, ਚਲੋ ਇੱਕ ਵਾਰੀ ਲੱਗਾ ਸੀ ਵੀ ਅਕਾਲੀ ਦਲ ਨੇ ਘੱਟੋ ਘੱਟ ਖਲੋ ਕੇ ਮੰਨ ਤੇ ਲਿਆ, ਪਰ ਉਹਦੇ ਬਾਵਜੂਦ ਫੇਰ ਵੇਖੋ ਵੀ ਇਹ ਜਿਹੜੇ ਲੋਕ ਜਿਹੜੇ ਜਸਪ੍ਰੀਤ ਰਾਣੇ ਵਰਗੇ ਆ, ਇਹ ਉਦਣ ਨਹੀਂ ਸੜਕਾਂ ਤੇ ਉਤਰੇ ਦੁਸ਼ਮਣ ਦੀ ਪੱਗ ਲਾਹੁਣ ਦੇ ਲਈ, ਦੁਸ਼ਮਣ ਨੂੰ ਹੱਥ ਪਾਉਣ ਦੇ ਲਈ, ਜਿੱਦਣ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੁਲਦੇ ਫਿਰਦੇ, ਤੇ ਜਿੱਦਣ ਸੁਖਬੀਰ ਬਾਦਲ ਸਾਹਿਬ ਹੁਣੀ ਬਰਛਾ ਲੈ ਕੇ ਤੇ ਪਵਿੱਤਰ ਬਾਣਾ ਪਾ ਕੇ ਬੈਠੇ ਨੇ ਤੇ ਉਧਰ ਕਿਸੇ ਨੇ ਉਂਗਲ ਚੁੱਕ ਦਈਏ ਤੇ ਇਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਸੋ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਮਸਲਾ ਲੈ ਕੇ ਆਏ ਸੀ ਕਿ ਭਾਈ ਨਾਰਾਇਣ ਸਿੰਘ ਚੌੜਾ ਨੇ ਜੋ ਕੀਤਾ ਆਪਣੀ ਹੋਸ਼ੋ ਹਵਾਸ਼ ਦੇ ਵਿੱਚ ਕੀਤਾ, ਉਹਨਾਂ ਨੂੰ ਐਡਾ ਕਦਮ ਕਿਉਂ ਚੁੱਕਣਾ ਪਿਆ, ਇਹਦਾ ਜਵਾਬ ਤੇ ਭਾਈ ਨਾਰਾਇਣ ਸਿੰਘ ਚੌੜਾ ਦੇਣਗੇ।
ਜੇ ਉਹਨਾਂ ਗੋਲੀ ਚਲਾਈ ਤੇ ਇੰਡੀਅਨ ਸਿਸਟਮ ਨੇ ਉਹਨਾਂ ਨੂੰ ਸਜ਼ਾ ਦੇਣੀ ਦੇਣੀ, ਸਾਡੇ ਕਹਿਣ ਤੇ ਨਹੀਂ ਰੁਕਣੀ। ਉਹਨਾਂ ਨੇ ਇਹ ਨਹੀਂ ਭਾਵਨਾਵਾਂ ਵੀ ਨਹੀਂ ਵੇਖਣੀਆਂ ਵੀ ਉਹਨਾਂ ਦੀ ਭਾਵਨਾ ਕੀ ਸੀ। ਤੇ ਸਾਨੂੰ ਕੋਈ ਰੰਜ ਵੀ ਨਹੀਂ ਹੈ ਇੰਡੀਅਨ ਸਿਸਟਮ ਦੇ ਉੱਤੇ। ਅਸੀਂ ਇਹਨਾਂ ਦੇ ਅੱਗੇ ਤਰਲੇ ਵੀ ਨਹੀਂ ਕੱਢਦੇ ਕਿ ਉਹਨੂੰ ਸਜ਼ਾ ਨਾ ਦਿਆ ਜੇ, ਜਾਂ ਉਹਨੂੰ ਤੁਸੀਂ ਆਹ ਧਾਰਾ ਨਾ ਲਾਇਓ ਜਾਂ ਉਹ ਧਾਰਾ ਨਾ ਲਾਇਓ। ਜੋ ਤੁਹਾਡਾ ਕਾਨੂੰਨ ਚੱਲਦਾ ਤੁਸੀਂ ਕਰੋ। ਰੰਜ ਇਸ ਗੱਲ ਦਾ ਆ ਕਿ ਪੱਗ ਜਿਹੜੀ ਸਿੱਖਾਂ ਦੀ ਪਹਿਚਾਣ ਆ, ਉਹ ਇਸ ਕਾਨੂੰਨ ਦੀ ਜੁਰਿਸਡਿਕਸ਼ਨ 'ਚ ਨਹੀਂ ਆਉਂਦੀ, ਉਹ ਅਕਾਲ ਤਖਤ ਸਾਹਿਬ ਦੀ ਜੁਰਿਸਡਿਕਸ਼ਨ ਦੇ ਵਿੱਚ ਆ। ਸਾਡੀ ਮੰਗ, ਸਾਡੀ ਅਪੀਲ ਅਕਾਲ ਤਖਤ ਸਾਹਿਬ ਨੂੰ ਆ ਕਿ ਉਹ ਇਸ ਦਾ ਨੋਟਿਸ ਲੈਣ। ਜੇ ਕੋਈ ਹੋਰ ਹੁੰਦਾ ਤੇ ਨੋਟਿਸ ਕਦੋਂ ਦਾ ਪੰਥ ਆਪ ਵੀ ਲੈ ਲੈਂਦਾ। ਬੇਸ਼ਰਮੀ ਇਹ ਆ ਕਿ ਉਹ ਅਕਾਲੀ ਦਲ ਦੇ ਬੰਦੇ ਵੱਲੋਂ ਲਾਈ ਗਈ। ਤੇ ਇਸ ਕਰਕੇ ਮੈਂ ਗੱਲ ਪੂਰੀ ਕਰ ਲਾਂ, ਇਸ ਕਰਕੇ ਅਸੀਂ ਅੱਜ ਇੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਆਏ ਸੀ। ਸਵੇਰ ਦੇ ਫੋਨ ਕੀਤੇ ਜਾ ਰਹੇ, ਸਕੱਤਰੇਤ ਤੇ ਆਏ ਆ, ਸਕੱਤਰੇਤ ਨੂੰ ਤਾਲਾ ਆ। ਅੱਜ ਸ਼੍ਰੋਮਣੀ ਕਮੇਟੀ ਦਾ ਵਫਦ ਸਿੰਘ ਸਾਹਿਬ ਨੂੰ ਮਿਲ ਕੇ ਚਲਾ ਗਿਆ। ਮੈਂ ਉਹਨਾਂ ਦੀ ਮਜਬੂਰੀ ਸਮਝਦਾ, ਉਹਨਾਂ ਕਿਤੇ ਹੋਰ ਜਾਣਾ ਹੋਏਗਾ। ਬਾਅਦ ਵਿੱਚ ਉਹਨਾਂ ਦੇ ਪੀਏ ਸਾਹਿਬ ਨਾਲ ਗੱਲ ਹੋਈ, ਉਹਨਾਂ ਕਿਹਾ ਜੀ ਸਿੰਘ ਸਾਹਿਬ ਬਾਬਾ ਬੁੱਢਾ ਜੀ ਦੇ ਚਲੇ ਗਏ ਨੇ ਪਾਠ ਰਖਾਉਣਾ। It's okay, ਤੁਹਾਨੂੰ ਕੰਮ ਆ, ਜਾਣਾ ਚਾਹੀਦਾ ਹੈ। ਮੈਂ ਸਿੰਘ ਸਾਹਿਬ ਤੇ ਸਵਾਲ ਨਹੀਂ ਚੁੱਕਦਾ। ਐਡਮਿਨਿਸਟ੍ਰੇਸ਼ਨ ਦੇ ਉੱਤੇ ਇੱਕ ਸਵਾਲ ਆ। ਅਸੀਂ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਤੋਂ ਸਾਡੇ ਸਾਰੇ ਰਾਜਸੀ ਮਸਲੇ ਹੱਲ ਹੋਣੇ ਚਾਹੀਦੇ ਆ, ਔਰ ਏਡੀ ਅਸੀਂ ਖੋਖਲੀ ਇੱਥੇ ਦੀ ਐਡਮਿਨਿਸਟ੍ਰੇਸ਼ਨ ਬਣਾਤੀ ਵੀ ਜੇ ਸਿੰਘ ਸਾਹਿਬ ਨਹੀਂ ਹੈਗੇ ਤੇ ਕੋਈ ਸੈਕਿੰਡ ਇਨ ਕਮਾਂਡ ਨਹੀਂ ਉਹਨਾਂ ਦੇ ਬਿਹਾਫ ਤੇ ਆਏ ਹੋਏ ਬੰਦਿਆਂ ਦੇ ਨਾਲ ਗੱਲ ਕਰਨ ਦੇ ਲਈ। ਜੇ ਸਕੱਤਰੇ ਤੇ ਛੁੱਟੀ ਆ, ਕੋਈ ਇੱਥੇ ਬਾਹਰ ਸੇਵਾਦਾਰ ਨਹੀਂ ਜਿਹੜਾ ਆਏ ਗਏ ਬੰਦੇ ਨੂੰ ਦੱਸ ਸਕੇ ਕਿ ਭਾਈ ਅੱਜ ਸਕੱਤਰੇ ਤੇ ਇਸ ਗੱਲ ਦੀ ਛੁੱਟੀ ਆ। ਜਿਹੜੇ ਵਿਚਾਰੇ ਇੱਥੇ ਸੇਵਾਦਾਰ ਖਲੋਤੇ ਉਹ ਸਾਡੇ ਵਰਗੇ ਨੌਜਵਾਨ ਹੀ ਨੇ, ਉਹਨਾਂ ਨੂੰ ਪੁੱਛੀਦਾ, ਉਹ ਵਿਚਾਰੇ ਕਹਿੰਦੇ ਜੀ ਪਤਾ ਨਹੀਂ ਜੀ ਅੱਜ ਕਦ ਲਈ ਬੰਦ ਹੈ, ਸ਼ਾਇਦ ਅੱਜ ਛੁੱਟੀ ਹੋਵੇ। ਕੀ ਮਜ਼ਾਕ ਚੱਲਦਾ ਪਿਆ ਅਕਾਲ ਤਖਤ ਸਾਹਿਬ ਦਾ? ਅੰਦਰ ਗੁੱਸਾ, ਨਿਰਾਸ਼ਤਾ ਫੁੱਟਦੀ ਹੈ ਸਾਡੇ ਕਿ ਪੰਥ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਹੈ। ਸੋ ਜਿਹੜਾ ਸੁਨੇਹਾ ਅਸੀਂ ਲੈ ਕੇ ਆਏ ਸੀ ਅਕਾਲ ਤਖਤ ਸਾਹਿਬ ਦੇ ਉੱਤੇ ਕਿ ਇਸ ਪੱਗ ਦਾ ਨੋਟਿਸ ਲਿਆ ਜਾਵੇ, ਇਹੋ ਜਿਹੇ ਬੰਦਿਆਂ ਨੂੰ ਅਕਾਲੀ ਦਲ ਦੇ ਵਿੱਚ ਤੇ ਕੀ ਜਿਨ੍ਹਾਂ ਨੇ ਜਾਣ ਕੇ ਲਾਈ ਹੋਵੇ, ਮੈਂ ਕਹਿ ਰਿਹਾ ਲੜਾਈ ਝਗੜੇ 'ਚ ਨਹੀਂ, ਇਹੋ ਜਿਹੇ ਬੰਦਿਆਂ ਨੂੰ ਤੇ ਪੰਥ 'ਚ ਰਹਿਣ ਦਾ ਕੋਈ ਹੱਕ ਨਹੀਂ। ਪਰ ਠੀਕ ਆ, ਹੁਣ ਇੱਥੇ ਕੋਈ ਹੈ ਹੀ ਨਹੀਂ ਆ, ਐਡਮਿਨਿਸਟ੍ਰੇਸ਼ਨ ਹੀ ਇੰਨਾ ਖੋਖਲਾ ਹੋ ਚੁੱਕਿਆ ਆ। ਅਖੀਰਨ ਮਜਬੂਰਨ ਸਾਨੂੰ ਆਪਣਾ ਸੁਨੇਹਾ ਸਕੱਤਰੇ ਦੇ ਉੱਤੇ ਚਪਕਾਉਣਾ ਪਿਆ। ਕੋਈ ਜ਼ਿੰਮੇਵਾਰ ਬੰਦਾ ਸੁਨੇਹਾ ਲੈਣ ਲਈ ਨਹੀਂ ਹੈਗਾ, ਕੋਈ ਇੱਕ ਦੂਸਰੇ ਦੇ ਥਾਂ ਦੇ ਉੱਤੇ ਖਲੋਣ ਲਈ ਤਿਆਰ ਨਹੀਂ ਹੈਗਾ। ਸੋ ਇਸ ਰੰਜ ਦੇ ਵਿੱਚ, ਇਸ ਰੋਸ ਦੇ ਵਿੱਚ ਅਸੀਂ ਆਪਣਾ ਸੁਨੇਹਾ ਅੱਜ ਅਕਾਲ ਤਖਤ ਸਾਹਿਬ ਦੇ ਸਕੱਤਰੇ ਤੇ ਲਾਇਆ ਆ। ਔਰ ਤੁਸੀਂ ਕਮਾਲ ਵੇਖਿਆ ਜੇ, ਇਹ ਮੈਂ ਬੋਲ ਕੇ ਚੱਲਿਆ, ਜੇ ਤੁਸੀਂ ਕਮਾਲ ਤੁਹਾਡੇ ਕੋਲ ਮੀਡੀਆ ਅੱਗੇ ਬੜੇ ਬੜੇ ਬਿਆਨ ਦੇਣ ਦੀ, ਘੰਟਾ ਘੰਟਾ ਪ੍ਰੈਸ ਅੱਗੇ ਬੋਲਣ ਦਾ ਸਮਾਂ ਹੈਗਾ ਆ, ਤੁਹਾਡੇ ਕੋਲ ਅਸਤੀਫਾ ਪ੍ਰਵਾਨ ਕਰਨ ਦੀ ਤੁਹਾਡੇ ਕੋਲ ਸਮਾਂ ਨਹੀਂ ਹੈਗਾ। ਇਸ ਗੱਲ ਦਾ ਜੀ ਤਵੱਕੋ ਰੱਖੋਗੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਵਾਲਿਆਂ ਦਾ।